NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਨਵਾਂਸ਼ਹਿਰ ਵਿਖੇ ਚੰਡੀਗੜ੍ਹ ਚੌਂਕ ਦੇ ਲਾਗੇ ਵੱਡਾ ਹਾਦਸਾ ਹੋਣੋਂ ਟਲਿਆ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਇਹ ਰਿਪੋਰਟ।
ਨਵਾਂਸ਼ਹਿਰ ਦੇ ਚੰਡੀਗੜ੍ਹ ਚੌਂਕ ਵਿੱਚ ਤੁਸੀਂ ਦੇਖ ਰਹੇ ਹੋ ਇਹ, ਤੁਸੀਂ ਦੇਖਦੇ ਹੋ ਇੱਧਰ ਜਿਹੜੇ ਥਿੰਕ ਗੈਸ ਵਾਲੇ ਵੀ ਪਹੁੰਚ ਗਏ ਆ। ਅੰਡਰਗਰਾਉਂਡ ਪਾਈਪਲਾਈਨ ਪਾਈ ਹੋਈ ਸੀ ਇਹਨਾਂ ਦੀ, ਦੱਸ ਰਹੇ ਆ। ਥਿੰਕ ਗੈਸ ਵਾਲੇ ਪਹੁੰਚ ਗਏ ਆ, ਤੁਸੀਂ ਦੇਖ ਰਹੇ ਹੋ ਕਾਰਵਾਈ ਪੂਰੀ, ਮੌਕੇ ਤੇ ਪਹੁੰਚ ਗਏ ਨੇ ਇਹ। ਤੁਹਾਨੂੰ ਇਹਦੇ ਨਾਲ ਹੀ ਦਿਖਾ ਦਈਏ ਜਿਹੜੀ ਗੈਸ ਲੀਕ ਹੋ ਰਹੀ ਆ ਜੀ।
ਸਾਫ਼ ਕਰ ਲਈ ਨਾ, ਉਹਨਾਂ ਨੂੰ ਦਿੱਕਤ ਲੱਗ ਗਈ, ਉਹਨਾਂ ਨੇ ਪੱਟ ਲਿਆ ਵਾਲੇ।
ਕਰੋ, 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 ਕਰੋ ਤੁਸੀਂ। ਥਿੰਕ ਗੈਸ ਵਾਲੇ ਪਹੁੰਚ ਗਏ ਆ ਮੌਕੇ ਤੇ। ਇਧਰੋਂ ਟ੍ਰੈਫਿਕ ਪੁਲਿਸ ਵਾਲਿਆਂ ਨੇ ਵੀ ਜਿਹੜਾ ਲੋਕਾਂ ਦੇ ਬਚਾਅ ਦੇ ਵਾਸਤੇ ਇੱਥੋਂ ਬੈਰੀਕੇਡਡ ਲਾਤੇ ਆ ਜੀ, ਤੁਹਾਨੂੰ ਦਿਖਾ ਦਈਏ ਇਹ। ਟ੍ਰੈਫਿਕ ਪੁਲਿਸ ਨੇ ਜਿਹੜਾ ਬੈਰੀਕੇਡਡ ਲਾਤੇ ਆ ਤਾਂ ਕਿ ਕੋਈ ਵੀ ਪਬਲਿਕ ਇੱਧਰਲੇ ਪਾਸੇ ਨੂੰ ਨਾ ਆ ਸਕੇ। ਇਸ ਮੌਕੇ ਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਗਗਨ ਅਗਨੀਹੋਤਰੀ ਵੀ ਪਹੁੰਚੇ ਤੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਲਲਿਤ ਮੋਹਨ ਬੱਲੂ ਵੀ ਤੇ ਨਗਰ ਕੌਂਸਲ ਨਵਾਂਸ਼ਹਿਰ ਦੇ ਪ੍ਰਧਾਨ ਬੀਬੀ ਬਲਵਿੰਦਰ ਕੌਰ ਦੇ ਪਤੀ ਵੀ ਪਹੁੰਚੇ ਨੇ। ਤੇ ਤੁਸੀਂ ਦੇਖ ਰਹੇ ਹੋ ਹੁਣ ਥਿੰਕ ਗੈਸ ਵਾਲੇ ਵੀ ਪਹੁੰਚ ਗਏ ਆ ਜੀ। ਟ੍ਰੈਫਿਕ ਪੁਲਿਸ ਦੇ ਵੱਲੋਂ ਜਿਹੜਾ, ਤਾਂ ਕਿ ਲੋਕੀ ਬੜੀ ਸੁਰੱਖਿਆ ਦੇ ਨਾਲ ਲੰਘ ਸਕਣ, ਉਹਨਾਂ ਦੇ ਵੱਲੋਂ ਤੇ ਬੈਰੀਕੇਡਡ ਜਿਹੜੇ ਲਗਾ ਦਿੱਤੇ ਗਏ ਆ।
ਲਗਭਗ 15-20 ਮਿੰਟ ਤੋਂ ਇਹ ਇਸੇ ਤਰ੍ਹਾਂ ਧਰਤੀ ਦੇ ਵਿੱਚੋਂ ਗੰਦਗੀ ਉੱਭਰ ਰਹੀ ਆ। ਜਿਵੇਂ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਲਲਿਤ ਮੋਹਨ ਪਾਠਕ ਜੀ ਪਹੁੰਚੇ ਆ। ਥਿੰਕ ਗੈਸ ਵਾਲੀ ਜਿਹੜੀ ਗੱਡੀ ਵੀ ਪਹੁੰਚ ਗਈ ਆ। ਗੁਰਜਿੰਦਰ ਸਿੰਘ ਜੋ ਕਿ ਥਿੰਕ ਗੈਸ ਵਾਲਿਆਂ ਦੇ ਨਾਲ ਆਏ ਨੇ, ਉਹ ਇੱਧਰਲੇ ਇੰਚਾਰਜ ਨੇ। ਉਹਨਾਂ ਨੇ ਦੱਸਿਆ ਕਿ ਪਿੱਛੇ ਤੋਂ ਜਿਹੜੀ ਗੈਸ ਬੰਦ ਕਰ ਦਿੱਤੀ ਗਈ ਆ ਤੇ ਬਹੁਤ ਜਲਦੀ ਇਹਦਾ ਕੰਟਰੋਲ ਹੋ ਜਾਏਗਾ ਜੀ। ਗੁਰਜਿੰਦਰ ਸਿੰਘ ਉਹਨਾਂ ਦੀ ਜਾਣਕਾਰੀ ਦੇ ਅਨੁਸਾਰ ਜੋ ਉਹਨਾਂ ਨੇ ਸਾਨੂੰ ਦੱਸਿਆ।
ਆ ਗਏ ਆ, ਉਹਨਾਂ ਨੂੰ ਆਪਾਂ ਪਰਚੀਆਂ ਔਰ ਸੀਟਾਂ ਲਿਜਾ ਸਕਦੇ ਆ ਤੇ ਜਿਹੜੇ ਨਹੀਂ ਹੋਗੇ ਤੇ ਕਲੈਕਟ ਕਰਕੇ ਫਿਰ ਅਸੀਂ ਦਫ਼ਤਰ 'ਚ ਦੇਵਾਂਗੇ। ਹਾਂਜੀ, ਸਾਡੀਆਂ ਕਰਕੇ ਜੀ ਸ਼ਾਰਟੇਜ ਪ੍ਰੋਬਲਮ ਹੈ, ਹੋਰ ਕੋਈ ਗੱਲ ਨਹੀਂ ਹੈਗੀ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ
ਉਹ ਪਰਚੀ ਕੱਟ ਹੋਣੀ ਹੈ ਇੱਥੇ।
ਆਹ ਦੇਖੋ 63 ਵਾਲੀ।
ਇੱਥੇ ਨੰਬਰ ਲਿਖਣਾ ਪੈਣਾ ਨਾ।
97 7
ਹਾਂਜੀ, 801 ਤੇ
ਆਹ ਹੈ 63 ਜੀ।
ਸਰ, ਤੁਸੀਂ ਅੱਜ ਨਵਾਂਸ਼ਹਿਰ ਜਿਹੜਾ ਇੱਥੇ ਆਏ ਤੁਸੀਂ?
ਅੱਜ ਇਸ ਕਰਕੇ ਨਵਾਂਸ਼ਹਿਰ ਆਏ ਆ ਕਿ ਜਿਸ ਤਰ੍ਹਾਂ ਸਾਰੇ ਜਾਣਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੇ ਸੰਬੰਧ ਵਿੱਚ ਸਾਰੇ ਪੰਜਾਬ ਦੇ ਵਿੱਚ ਬੜੀ ਜ਼ੋਰਦਾਰ ਮੁਹਿੰਮ ਚੱਲ ਰਹੀ ਹੈ। ਉਸ ਦੇ ਤਹਿਤ ਅੱਜ ਨਵਾਂਸ਼ਹਿਰ ਵਿਖੇ ਇਹ ਭਰਤੀ ਦੇ ਸੰਬੰਧ ਵਿੱਚ ਜੋ ਮਾਨਯੋਗ ਸਾਡੇ ਆਗੂ ਸਾਹਿਬਾਨ ਨੇ, ਵਰਕਰ ਸਾਹਿਬਾਨ ਨੇ, ਉਹਨਾਂ ਨੂੰ ਇੱਥੇ ਸੱਦਾ ਪੱਤਰ ਭੇਜਿਆ ਸੀ, ਕਿਉਂਕਿ ਤੁਸੀਂ ਜਾਣਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਦਾ ਬੜਾ ਮਹਾਨ ਇਤਿਹਾਸ ਆ ਦੇਸ਼ ਦੇ ਵਿੱਚ ਅਤੇ ਖਾਸ ਤੌਰ 'ਤੇ ਪੰਜਾਬ ਦੇ ਲਈ, ਪੰਜਾਬ ਦੇ ਹੱਕਾਂ ਲਈ, ਹਿੱਤਾਂ ਲਈ ਹਮੇਸ਼ਾ ਅੱਗੇ ਹੋ ਕੇ ਲੜਦਾ ਰਿਹਾ। ਪਰ ਅਫਸੋਸ ਕਿ ਪਿਛਲੇ ਡੇਢ ਕੁ ਦਹਾਕੇ ਤੋਂ ਇਹ ਅਕਾਲੀ ਦਲ ਦੀ ਜਿਹੜੀ ਦਸ਼ਾ ਸੀ, ਜਿਹੜੀ ਦਿਸ਼ਾ ਸੀ, ਉਹ ਕੁਰਾਹੇ ਪੈ ਗਈ ਸੀ। ਉਸ ਦੇ ਸੰਬੰਧ ਵਿੱਚ ਸਾਰੀ ਲੀਡਰਸ਼ਿਪ ਨੇ, ਜਿਹੜੀ ਹਮਦਰਦ ਸੀ, ਜਿਹੜੀ ਇਸ ਹਾਲਾਤਾਂ ਤੋਂ ਦੁਖੀ ਸੀ, ਸ੍ਰੀ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋਏ ਸੀ ਅਤੇ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਸੀ ਵੀ ਆਹ ਜਿਹੜੀ 5 ਮੈਂਬਰੀ ਜਾਂ 7 ਮੈਂਬਰੀ ਕਮੇਟੀ ਆ, ਇਹ ਭਰਤੀ ਸ਼ੁਰੂ ਕਰੂਗੀ, ਅਤੇ ਉਸ ਦੇ ਸੰਬੰਧ ਵਿੱਚ ਅੱਜ ਅਸੀਂ ਭਰਤੀ ਦੇ ਕਰਨ ਦੇ ਸੰਬੰਧ ਵਿੱਚ ਇੱਥੇ ਸਾਰੇ ਵਰਕਰਾਂ ਨੂੰ ਮਿਲਣ ਵਾਸਤੇ ਹਾਜ਼ਰ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ 2 ਦਸੰਬਰ ਨੂੰ ਹੁਕਮਨਾਮਾ ਜਾਰੀ ਹੋਇਆ ਸੀ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਕਰਨ ਸੰਬੰਧੀ, ਉਸ ਨੂੰ ਮੁੱਖ ਰੱਖਦਿਆਂ ਹੀ 5 ਮੈਂਬਰੀ ਕਮੇਟੀ ਨੂੰ ਬੇਨਤੀ ਕੀਤੀ ਗਈ ਸੀ। ਨਵੇਂ ਸ਼ਹਿਰ ਦੇ ਮਾਨਯੋਗ ਮੈਂਬਰ ਜਥੇਦਾਰ ਮਹਿੰਦਰ ਸਿੰਘ ਜੀ ਸੈਨਪੁਰ, ਜਥੇਦਾਰ ਤਰਲੋਚਨ ਸਿੰਘ ਜੀ ਦੀਪਾਲਪੁਰੀ, ਸਾਬਕਾ ਮੈਂਬਰ ਸ਼੍ਰੋਮਣੀ ਕਮੇਟੀ ਨੇ ਕਿ ਸਾਡੇ ਨਵਾਂ ਸ਼ਹਿਰ ਦੇ ਵਿੱਚ ਵੀ ਜਿਹੜੀ ਭਰਤੀ ਮੁਹਿੰਮ ਉਹਦੀ ਸ਼ੁਰੂਆਤ ਕੀਤੀ ਜਾਵੇ। ਅਸੀਂ ਗੁਰਦੁਆਰਾ ਮੰਜੀ ਸਾਹਿਬ ਵਿਖੇ ਇਹ ਇਕੱਠ ਰੱਖਣ ਦਾ ਫੈਸਲਾ ਕੀਤਾ ਸੀ ਅਤੇ ਅੱਜ ਜੋ ਮਾਨਯੋਗ ਜਥੇਦਾਰ ਗੁਰਪ੍ਰਤਾਪ ਸਿੰਘ ਜੀ ਬਡਾਲਾ ਜੀ ਨੇ, ਜੋ 5 ਮੈਂਬਰੀ ਕਮੇਟੀ ਦੇ ਮੈਂਬਰ ਨੇ, ਉਹਨਾਂ ਨੇ ਸਾਨੂੰ ਸਮਾਂ ਦਿੱਤਾ। ਇਸ ਕਰਕੇ ਅਸੀਂ ਸਾਰੇ ਇਲਾਕਾ ਨਿਵਾਸੀ ਜੋ ਸੱਜਣ ਸੀ, ਜੋ ਵਿਚਾਰੇ ਵਰਕਰ ਘਰੀਂ ਬੈਠੇ ਸੀਗੇ, ਉਹਨਾਂ ਨੂੰ ਅੱਜ ਬਹੁਤ ਵੱਡਾ ਹੌਸਲਾ ਮਿਲਿਆ ਕਿ ਸਾਨੂੰ ਵੀ ਕੋਈ ਪੁੱਛਣ ਵਾਲਾ ਮਿਲਿਆ। ਅਕਾਲ ਤਖਤ ਸਾਹਿਬ ਤੋਂ ਜਿਹੜੀ ਆਵਾਜ਼ ਆਈ ਆ, ਉਹਨੂੰ ਬੁਲੰਦ ਕਰਨ ਵਾਸਤੇ ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸੁਰਜੀਤੀ ਵਾਸਤੇ ਭਰਤੀ ਮੁਹਿੰਮ ਜਿਹੜੀ ਆ ਉਹ ਸ਼ੁਰੂ ਕਰਨ ਲਈ ਇਕੱਤਰ ਹੋਏ ਆ। ਅਤੇ ਸਾਰਿਆਂ ਨੂੰ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ, ਅੱਜ ਵੀ ਆਪ ਜੀ ਮੀਡੀਆ ਰਾਹੀਂ ਬੇਨਤੀ ਕਰ ਰਹੇ ਹਾਂ ਕਿ ਜਿਹੜੀਆਂ ਰਸੀਦਾਂ ਛਪੀਆਂ ਨੇ, ਇਹਦੇ ਵਿੱਚ ਆਧਾਰ ਕਾਰਡ ਜਿਹੜਾ ਲਾਊਗਾ, ਆਧਾਰ ਕਾਰਡ ਲਾ ਕੇ ਮੋਬਾਇਲ ਨੰਬਰ ਆਪਣਾ ਭਰੂਗਾ, ਉਹਦੀ ਹੀ ਜਿਹੜੀ ਰਸੀਦ ਭਰਤੀ ਮੈਂਬਰ ਉਹਨੂੰ ਬਣਾਇਆ ਜਾਣਾ, ਨਾ ਕਿ ਇੱਥੇ ਕੋਈ ਫਰਜ਼ੀ ਭਰਤੀ ਹੋਣੀ ਆ। ਕੋਈ ਸਾਡੇ ਕੋਲ ਗਿਣਤੀ ਦਾ ਸਵਾਲ ਨਹੀਂ ਹੈਗਾ। ਸਾਡੇ ਕੋਲ ਤਾਂ ਇਹ ਆ ਵੀ ਜਿਹੜਾ ਭਰਤੀ ਆ ਅਕਾਲ ਤਖਤ ਦੇ ਹੁਕਮ ਮੁਤਾਬਕ ਜਿਹੜੀ ਕਰਨੀ ਆ, ਉਹ 'ਤੇ ਅਸੀਂ ਪਾਲਣਾ ਕਰਨੀ ਆ। ਇਹੋ ਹੀ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਹੁੰਮ ਹੁਮਾ ਕੇ ਇਹ ਭਰਤੀ ਵਿੱਚ ਆਪਣਾ ਯੋਗਦਾਨ ਪਾਉਣ, ਕਿਉਂਕਿ ਅਸੀਂ ਥੋੜ੍ਹੇ ਸਮੇਂ ਦੇ ਵਿੱਚ ਹੀ ਇਹ ਪ੍ਰੋਗਰਾਮ ਬਣਾਇਆ ਗਿਆ, ਕਿਉਂਕਿ ਵਾਢੀਆਂ ਦਾ ਸੀਜ਼ਨ ਆ, ਜੋ ਪਿੰਡਾਂ ਦੇ ਵਿੱਚ ਸੰਗਤਾਂ ਆਪਣੇ ਖੇਤੀਬਾੜੀ ਨਾਲ ਸੰਬੰਧਿਤ ਨੇ ਜਾਂ ਮਜ਼ਦੂਰ ਭਰਾ ਨੇ, ਉਹ ਸਾਰੇ ਹੀ ਇਹਦੇ ਵਿੱਚ ਬਿਜੀ ਨੇ। ਇਸ ਕਰਕੇ ਅਸੀਂ ਥੋੜ੍ਹੇ ਸਮੇਂ ਦੇ ਵਿੱਚ ਹੀ ਸੰਗਤਾਂ ਨੂੰ ਬੇਨਤੀ ਕੀਤੀ ਸੀ। ਸੰਗਤਾਂ ਜਾਂ ਆਈਆਂ ਨੇ, ਉਹ ਭਰਤੀ ਮੁਹਿੰਮ ਦੇ ਵਿੱਚ ਹਿੱਸਾ ਲੈਣ ਆਈਆਂ ਨੇ, ਉਹ ਪਰਚੀਆਂ ਵੀ ਲੈਣਗੇ ਅਤੇ ਇੱਥੇ ਜਿਹੜੀ ਉਹ ਭਰਤੀ ਦੀ ਆਰੰਭਤਾ ਕੀਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿੰਨੇ ਕੁ
ਹਲੇ ਤੱਕ ਭਰਤੀ ਹੋ ਚੁੱਕੀ ਹੈ?
ਹਾਂਜੀ।
ਕਿੰਨੇ ਕੁ ਬੰਦੇ ਆ ਚੁੱਕੇ ਹਲੇ ਤੱਕ?
ਨਹੀਂ, ਬੰਦੇ ਤਾਂ ਦੇਖੋ ਆ ਗਿਣਤੀ ਕਰ ਲਓ, ਇੱਕ
ਮੈਂਬਰਸ਼ਿਪ ਕਿੰਨੇ ਆ ਚੁੱਕੇ ਹਲੇ ਤੱਕ? ਸੀਰੀਅਲ ਨੰਬਰ ਪਾਈ ਜਾਏ। ਸੀਰੀਅਲ ਪਾਈ ਜਾਏ।
150 ਬੰਦਾ ਸਾਡੇ ਕੋਲ ਪਹੁੰਚ ਚੁੱਕਾ ਜੀ ਇਸ ਵੇਲੇ। ਹਾਂਜੀ।
ਇਹ ਮੁਹਿੰਮ ਕਦੋਂ ਚੱਲਣੀ ਹੈ? ਟਾਈਮਿੰਗ ਕੀ ਹੈ?
ਇਹ ਚੱਲਦੀ ਰਹਿਣੀ ਹੈ ਜੀ।
ਆ ਸ਼ਾਮ ਤੱਕ ਚੱਲਣਾ ਹੈ?
ਹਾਂਜੀ।
ਸ਼ਾਮ ਤੱਕ ਚੱਲਦੇ ਰਹੋਗੇ?
ਨਹੀਂ, ਸ਼ਾਮ ਨਹੀਂ ਤੋਂ ਰਬਤਾ ਕਰਕੇ ਲੋਕਾਂ ਨੇ ਜਿਹੜੇ ਆਏ ਆ ਮੈਂਬਰ, ਉਹਨਾਂ ਨੇ ਭਰਤੀ ਦੀਆਂ ਕਾਪੀਆਂ ਲੈ ਜਾਣੀਆਂ ਜੀ। ਇੱਥੇ ਵੀ ਭਰਤੀ ਹੋਈ ਜਾਣੀ, ਜਿਹੜਾ ਆਊਗਾ ਤੇ ਇੱਥੇ ਵੀ ਭਰਤੀ ਕਰਾਂਗੇ ਉਹਦੀ।
ਟੀਚਰ ਕਿੰਨਾ ਰੱਖਿਆ ਗਿਆ?
ਹਾਂਜੀ।
ਟੀਚਰ ਕਿੰਨਾ ਰੱਖਿਆ ਗਿਆ?
ਟੀਚਾ ਤਾਂ ਦੇਖੋ ਸੰਗਤ ਦਾ ਟੀਚਾ, ਇਹ ਕਿਹੜਾ ਕੋਈ ਸਾਡਾ ਕੋਈ ਦੁਕਾਨਦਾਰੀ ਹੈ ਜੀ। ਇਹ ਤਾਂ ਜਿੰਨੀ ਭਰਤੀ ਹੋ ਗਈ ਅਸੀਂ ਉਨੀ ਭਰਤੀ ਕਰਾਂਗੇ।
ਨਹੀਂ, ਉਹ ਟਾਰਗੇਟ ਤਾਂ ਹੋਣਾ ਚਾਹੀਏ ਕਿ 500, 1000, 2000, 5000, 10,000, ਕੋਈ ਟਾਰਗੇਟ ਰੱਖਿਆ ਨਾ।
ਇਹ ਤਾਂ ਦੇਖੋ ਸੰਗਤ ਤੇ ਡਿਪੈਂਡ ਹੈ ਜੀ। ਆ ਪਰਚੀਆਂ ਸਾਡੇ ਕੋਲ ਆ ਗਈਆਂ ਦਫ਼ਤਰੋਂ ਜੀ, ਲੋੜ ਪਈ ਤਾਂ ਅਸੀਂ ਹੋਰ ਮੰਗਾ ਲੈਣੀਆਂ ਜੀ।
ਕਿੰਨੇ ਕੁ ਆ ਚੁੱਕੇ ਹਲੇ ਤੱਕ?
ਸਾਡੇ ਕੋਲ ਪਰਚੀ 300 ਪਰਚੀ ਆਏ ਲੈ ਕੇ ਆਏ ਮੈਂਬਰ ਸਾਹਿਬ ਜੀ।
300।
ਹਾਂਜੀ, ਇੱਕ 'ਚ 100 ਆ ਜੀ।
ਤੁਹਾਡਾ ਨਾਮ ਕੀ ਆ ਤੇ ਅਹੁਦਾ ਕੀ ਆ ਤੁਹਾਡਾ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ। ਮੇਰਾ ਕੋਈ ਅਹੁਦਾ ਨਹੀਂ ਹੈਗਾ, ਮੈਂ ਤਾਂ ਇੱਕ ਸੇਵਾਦਾਰ ਹਾਂ, ਪੰਥ ਦਾ ਸਿਪਾਹੀ ਹਾਂ। ਕੋਈ ਅਹੁਦਾ ਨਾ ਅੱਗੇ ਲੈਣ ਦੀ ਇੱਛਾ, ਮਹਾਰਾਜ ਦੀ ਕਿਰਪਾ, ਪੰਥ ਦੀ ਸੇਵਾ ਕਰਨੀ ਆ, ਕਰਾਂਗੇ ਜਿੰਨੇ ਚਿਰ ਸਵਾਸ ਚੱਲਦੇ ਆ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਂਤ ਹੋ ਜਾਓ। ਜੀ ਬੜਾ ਸਭ ਤੁਸੀਂ ਅੱਜ ਨਵਾਂਸ਼ਹਿਰ ਆਏ, ਮੁਹਿੰਮ ਵੀ ਚੱਲ ਰਹੀ ਹੈ ਅਕਾਲੀ ਦਲ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਬਣਾਈ ਗਈ ਸੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਵਾਸਤੇ, ਉਸ ਸਿਲਸਿਲੇ ਦੇ ਸੰਬੰਧ ਵਿੱਚ ਨਵਾਂ ਸ਼ਹਿਰ ਇੱਥੇ ਨੌਵਾਂ ਪਾਤਸ਼ਾਹ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਹਾਜ਼ਰੀ ਲਾਉਣ ਆਏ ਹਾਂ। ਅਤੇ ਇਹ ਜਿਹੜੀ ਭਰਤੀ ਆ, ਇਸ ਨੂੰ ਬੜਾ ਚੰਗਾ ਹੁੰਗਾਰਾ ਮਿਲ ਰਿਹਾ ਸਾਰੇ ਪੰਜਾਬ ਵਿੱਚੋਂ। ਬੜਾ ਉਤਸ਼ਾਹ ਆ ਸੰਗਤਾਂ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪੈਰੋਕਾਰ ਨੇ, ਪੰਥ ਦਰਦੀ ਨੇ, ਪੰਜਾਬੀ ਆ, ਉਹ ਸਾਰੇ ਚਾਹੁੰਦੇ ਆ ਕਿ ਅਕਾਲ ਤਖਤ ਸਾਹਿਬ ਦੀ ਭਰਤੀ ਨਾਲ ਜੁੜਨਾ। ਅਤੇ ਉਸ ਸਿਲਸਿਲੇ ਦੇ ਕਰਕੇ ਅਸੀਂ ਇੱਥੇ ਨਵਾਂ ਸ਼ਹਿਰ ਅੱਜ ਮੀਟਿੰਗ ਕਰਨ ਆਏ ਹਾਂ ਅਤੇ ਇੱਥੇ ਵੀ ਅਸੀਂ ਕਾਪੀਆਂ ਦੇ ਕੇ ਜਾਵਾਂਗੇ, ਮੈਂਬਰਸ਼ਿਪ ਸਲਿੱਪਾਂ। ਅਤੇ ਸਾਨੂੰ ਉਮੀਦ ਆ ਕਿ ਇਹ ਭਰਤੀ ਮੁਹਿੰਮ ਜਿਹੜੀ 18 ਮਾਰਚ ਤੋਂ ਸ਼ੁਰੂ ਹੋਈ ਸੀਗੀ ਅਕਾਲ ਤਖਤ ਸਾਹਿਬ ਤੋਂ, 3 ਮਹੀਨੇ ਦਾ ਪਹਿਲਾ ਪੜਾਅ ਇਸ ਭਰਤੀ ਦਾ, ਅਤੇ ਜਦੋਂ ਮੁਕੰਮਲ ਕਰਾਂਗੇ ਸਾਰੇ ਪੰਜਾਬ ਨੂੰ ਕਵਰ ਕਰਕੇ, ਅਤੇ ਬਹੁਤ ਲੱਖਾਂ ਦੀ ਗਿਣਤੀ ਵਿੱਚ ਵੱਡੇ ਪੱਧਰ 'ਤੇ ਇਹ ਜਿਹੜੀ ਹੈਗੀ ਆ ਲੋਕ ਇਸ ਭਰਤੀ ਨਾਲ ਜੁੜਨਗੇ ਕਰਕੇ ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ, ਜਿਸ ਦੀ ਅਸੀਂ ਪਾਲਣਾ ਕਰ ਰਹੇ ਹਾਂ।
ਕਿੰਨਾ ਟੀਚਾ ਕਿੰਨਾ ਰੱਖਿਆ ਗਿਆ ਆਪਣੇ ਭਰਤੀ ਤੇ?
ਦੇਖੋ, ਟੀਚੇ ਦੀ ਕੋਈ ਲੱਖਾਂ ਦੀ ਗੱਲ ਨਹੀਂ ਹੈ। ਟੀਚਾ ਤਾਂ ਜਿਵੇਂ ਜਿਵੇਂ ਡਿਮਾਂਡ ਆਈ ਗਈ, ਜਿੱਦਾਂ ਜਿੱਦਾਂ ਆਪਣੇ ਜ਼ਿਲ੍ਹਿਆਂ 'ਚੋਂ, ਹਲਕਿਆਂ 'ਚੋਂ, ਪਿੰਡਾਂ 'ਚੋਂ ਜਿਹੜਾ ਵੀ ਕੋਈ ਮੰਗ ਕਰਦਾ ਆ, ਉਹਦੇ ਮੁਤਾਬਕ ਅਸੀਂ ਉਹ ਕਾਪੀਆਂ ਦੀ ਸਪਲਾਈ ਕਰਦੇ ਭੇਜੀ ਜਾਂਦੇ ਹਾਂ। ਪਰ ਸਾਨੂੰ ਉਮੀਦ ਆ ਕਿ ਇਹ ਭਰਤੀ ਬੜੀ ਜਾਇਜ਼ ਆ, ਇਹ ਭਰਤੀ ਬੜੀ ਸਹੀ ਆ, ਕੋਈ ਇਹ ਬੋਗਸ ਭਰਤੀ ਨਹੀਂ ਹੈਗੀ। ਆਧਾਰ ਕਾਰਡ ਦਾ ਨੰਬਰ ਨਾਲ ਲੱਗਦਾ ਆ, ਜਿਵੇਂ ਹੁਕਮਨਾਮਾ ਸਿੰਘ ਸਾਹਿਬਾਨ ਵੱਲੋਂ ਜਾਰੀ ਕੀਤਾ ਗਿਆ ਸੀਗਾ। ਸੋ ਇਸ ਭਰਤੀ ਨੂੰ ਲੈ ਕੇ ਬਹੁਤ ਵੱਡਾ ਉਤਸ਼ਾਹ ਪਾਇਆ ਜਾ ਰਿਹਾ ਪੰਜਾਬ ਦੇ ਵਿੱਚ ਤੇ ਲੋਕ ਚਾਹੁੰਦੇ ਆ ਸ਼੍ਰੋਮਣੀ ਅਕਾਲੀ ਦਲ ਇੱਕ ਨਵੀਂ ਰੂਪਰੇਖਾ ਨਾਲ ਖੜ੍ਹਾ ਹੋਵੇ। ਸ਼੍ਰੋਮਣੀ ਅਕਾਲੀ ਦਲ ਦੀ ਸਾਫ਼ ਸੁਥਰੀ, ਨੇਕ, ਇਮਾਨਦਾਰ, ਸੱਚੀ ਸੁੱਚੀ ਲੀਡਰਸ਼ਿਪ ਮੂਹਰੇ ਆਵੇ। ਇਸ ਭਰਤੀ ਨੂੰ ਲੈ ਕੇ ਅਸੀਂ ਆਪ ਉਪਰਾਲਾ ਕਰ ਰਹੇ, ਕਹਿ ਵੀ ਰਹੇ ਹਾਂ ਕਿ ਸਾਡਾ ਆਪਣਾ ਨਿੱਜੀ ਕੋਈ ਇਹਦੇ 'ਚ ਸਵਾਰਥ ਨਹੀਂ ਗਾ। ਅਸੀਂ ਪੰਜ ਮੈਂਬਰਾਂ ਨੇ ਕਿਸੇ ਨੇ ਵੀ ਕੋਈ ਅਹੁਦਾ ਨਹੀਂ ਲੈਣਾ ਜਾਂ ਕੁਛ ਬਣਨਾ ਨਹੀਂ ਗਾ। ਇਹ ਤਾਂ ਅਸੀਂ ਸਿਰਫ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰ ਰਹੇ ਹਾਂ, ਕਰਕੇ ਸਾਡਾ ਫਰਜ਼ ਬਣਦਾ ਆ। ਲੇਕਿਨ ਇਹਦੇ ਨਾਲ ਇੱਕ ਬਹੁਤ ਵੱਡਾ ਫਾਇਦਾ ਹੋਊਗਾ ਕਿ ਅਕਾਲੀ ਦਲ ਦੁਆਰਾ ਉਹਦੀ ਪੁਨਰ ਸੁਰਜੀਤੀ ਹੋ ਸਕਦੀ ਹੈ। ਅਕਾਲੀ ਦਲ ਦੁਬਾਰਾ ਤਕੜਾ ਹੋਊਗਾ, ਜੋ ਕਿ ਪੰਜਾਬ ਦੇ ਲੋਕ ਚਾਹੁੰਦੇ ਆ। ਇੱਕ ਆਪਣੀ ਜਿਹੜੀ ਖੇਤਰੀ ਪਾਰਟੀ ਆ ਪੰਜਾਬ ਦੀ, ਸ਼੍ਰੋਮਣੀ ਅਕਾਲੀ ਦਲ, ਜਿਸ ਵਿੱਚ ਬਹੁਤ ਨਿਗਾਰ ਆ ਗਿਆ ਸੀ, ਕਮਜ਼ੋਰੀਆਂ ਆ ਗਈਆਂ ਸੀਗੀਆਂ। ਹੁਣ ਇਸ ਭਰਤੀ ਨੂੰ ਲੈ ਕੇ ਆਪਾਂ ਨੂੰ ਉਮੀਦ ਆ ਕਿ ਅਕਾਲੀ ਦਲ ਦੁਬਾਰਾ ਤਕੜਾ ਹੋ ਕੇ ਤੇ ਪੰਜਾਬ ਦੀ ਆਵਾਜ਼ ਬਣੂਗਾ ਤੇ ਪੰਜਾਬੀਆਂ ਦੀ ਜਿਹੜੀ ਹੈਗੀ ਆ ਹੱਕਾਂ ਦੀ ਰਾਖੀ ਵਾਸਤੇ ਆਪਣਾ ਵੱਡਾ ਯੋਗਦਾਨ ਪਾਊਗਾ।
ਬਡਾਲਾ ਸਾਹਿਬ, ਅੰਮ੍ਰਿਤਪਾਲ ਨੂੰ NSA ਬੜ੍ਹਾ ਦਿੱਤਾ ਗਿਆ ਹੈ ਇੱਕ ਸਾਲ ਲਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਅੰਮ੍ਰਿਤਪਾਲ ਸਿੰਘ ਨੂੰ NSA ਦੇ ਵਿੱਚ ਨਜ਼ਰਬੰਦ ਕਰਨਾ ਕੋਈ ਜਾਇਜ਼ ਗੱਲ ਨਹੀਂ ਹੈ। ਪਹਿਲਾਂ ਵੀ ਉਹ 'ਤੇ NSA ਲਾਉਣ ਦੀ ਕੋਈ ਵਜ੍ਹਾ ਨਹੀਂ ਸੀਗੀ। ਠੀਕ ਹੈ, ਜੇ ਉਹਨੇ ਕੋਈ ਗਲਤੀ ਕੀਤੀ ਆ ਜਾਂ ਕੋਈ ਕਾਨੂੰਨ ਤੋੜਿਆ ਆ, ਤਾਂ ਜਿਹੜਾ ਆਪਣੇ ਸੂਬੇ ਦਾ ਸਿਸਟਮ ਆ ਪੰਜਾਬ ਦਾ, ਉਹਦੇ ਤਹਿਤ ਉਹ 'ਤੇ ਕਾਰਵਾਈ ਪੰਜਾਬ ਸਰਕਾਰ ਕਰ ਸਕਦੀ ਸੀਗੀ। ਚਲੋ, ਉਹ ਤਾਂ ਹਰ ਬੰਦੇ ਨੂੰ ਕਾਨੂੰਨ ਦੀ ਪਾਲਣਾ ਕਰਨੀ ਪੈਂਦੀ ਆ, ਲੇਕਿਨ NSA ਲਾਉਣਾ ਬਹੁਤ ਆਪਣੇ ਵੱਡਾ ਧੱਕਾ ਕੀਤਾ ਆ ਸਾਰੇ ਨੌਜਵਾਨਾਂ ਨਾਲ। ਤੇ ਅੰਮ੍ਰਿਤਪਾਲ ਸਿੰਘ ਨੂੰ ਦੇਖੋ, ਉੱਥੇ ਖਡੂਰ ਸਾਹਿਬ ਦੇ ਲੋਕਾਂ ਨੇ ਏਡੀ ਵੱਡੀ ਲੀਡ ਦੇ ਨਾਲ ਉਹਨੂੰ ਮੈਂਬਰ ਪਾਰਲੀਮੈਂਟ ਬਣਾਇਆ। ਸੋ ਇਸ ਕਰਕੇ ਇਹ ਸਰਾਸਰ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੋਨੇ ਰਲ ਕੇ ਇਹ ਇਹਨਾਂ ਨੌਜਵਾਨਾਂ ਨਾਲ ਜ਼ੁਲਮ ਕਰ ਰਹੀ ਆ। ਅਸੀਂ ਤਾਂ ਮੰਗ ਕਰਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਨੂੰ ਜਲਦੀ ਆਪਣੀ ਨਜ਼ਰਬੰਦੀ ਤੋਂ ਰਿਹਾ ਕਰਨਾ ਚਾਹੀਦਾ। ਪੰਜਾਬ ਦੇ ਵਿੱਚ ਕੋਈ ਮਾਹੌਲ ਨਹੀਂ ਹੈ ਇਸ ਤਰ੍ਹਾਂ ਦਾ, ਕੋਈ ਇੱਦਾਂ ਦਾ ਨੈਰੇਟਿਵ ਨਹੀਂ ਗਾ, ਕੋਈ ਇੱਦਾਂ ਦੀ ਮੰਗ ਨਹੀਂ ਕਰਦਾ। ਜੇ ਇਸ ਗੱਲ ਨੂੰ ਲੈ ਕੇ ਕਿਤੇ ਕੋਈ ਝਗੜਾ ਹੋਵੇ ਜਾਂ ਕੋਈ ਨਫ਼ਰਤ ਹੋਵੇ ਆਪਸ ਵਿੱਚ, ਸਾਰੇ ਪੰਜਾਬੀ ਪਿਆਰ ਨਾਲ, ਸਾਂਝ ਨਾਲ, ਇਤਫਾਕ ਨਾਲ ਇੱਕ ਦੂਜੇ ਦੇ ਨਾਲ ਰਹਿੰਦੇ ਨੇ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਧਰਤੀ ਆ। ਸੋ ਇਸ ਕਰਕੇ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜਾ ਇਹਨਾਂ ਨੇ NSA ਲਾਇਆ, ਉਹਦੇ ਸਾਥੀਆਂ ਤੇ ਲਾਇਆ, ਉਹ ਬਹੁਤ ਵੱਡਾ ਬੇਇਨਸਾਫੀ ਕੀਤੀ ਇਹਨਾਂ ਨੇ ਤੇ ਉਹ NSA Punjab ਸਰਕਾਰ ਨੂੰ ਤੁਰੰਤ ਖਾਰਜ ਕਰਕੇ ਤੇ ਉਹਨੂੰ ਰਿਹਾ ਕਰਨਾ ਚਾਹੀਦਾ।
ਪ੍ਰਤਾਪ ਬਾਜਵਾ ਬਿਆਨ ਤੁਸੀਂ ਕਿਵੇਂ ਦੇਖਦੇ ਹੋ? 32 ਬੰਮ ਗ੍ਰਨੇਡ 18 ਫੁੱਟ ਗਿਆ।
ਦੇਖੋ, ਲੀਡਰ ਆਫ ਆਪੋਜੀਸ਼ਨ ਆ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਇੱਕ ਆਪਣੇ ਵੱਲੋਂ ਸਟੇਟਮੈਂਟ ਦਿੱਤੀ ਆ। ਉਸ ਸਟੇਟਮੈਂਟ ਨੂੰ ਲੈ ਕੇ ਪੰਜਾਬ ਸਰਕਾਰ ਘਬਰਾ ਕਿਉਂ ਇੰਨਾ ਗਈ? ਪੰਜਾਬ ਸਰਕਾਰ ਦੀ ਆਪਣੀ ਇੰਟੈਲੀਜੈਂਸ ਹੈਗੀ ਆ, ਉਹਦਾ ਜਵਾਬ ਦਿੰਦੀ ਪ੍ਰਤਾਪ ਸਿੰਘ ਬਾਜਵੇ ਉਹਨਾਂ ਦਾ ਵੀ ਤੁਸੀਂ ਜੋ ਕਹਿ ਰਹੇ ਹੋ ਗਲਤ ਆ ਜਾਂ ਸਹੀ ਆ, ਜਾਂ ਤੁਹਾਡੇ ਜਿਹੜੇ ਤੱਥ ਆ ਜਾਂ ਤੁਹਾਡੇ ਜਿਹੜੇ ਸਰੋਤ ਨੇ ਉਹ ਆਪਣੇ ਠੀਕ ਨਹੀਂ ਗੇ, ਤੁਹਾਨੂੰ ਕਿਸੇ ਨੇ ਗੁੰਮਰਾਹ ਕੀਤਾ ਆ, ਜਾਂ ਫਿਰ ਪ੍ਰਤਾਪ ਸਿੰਘ ਬਾਜਵੇ ਨਾਲ ਬੈਠ ਕੇ ਗੱਲ ਕਰਦੇ ਕਰਕੇ ਉਹਨਾਂ ਦਾ ਵੀ ਵੱਡਾ ਰੋਲ ਆ, ਲੀਡਰ ਆਫ ਆਪੋਜੀਸ਼ਨ ਹੈਗੇ ਆ। ਲੇਕਿਨ ਜੇ ਕੋਈ ਸਿਆਸੀ ਬੰਦਾ ਕੋਈ ਸਰਕਾਰ ਦੇ ਵਿਰੁੱਧ ਗੱਲ ਕਰੇ ਤੇ ਮੁੜ ਕੇ ਤੁਸੀਂ ਉਹ 'ਤੇ ਪਰਚਾ ਕਰਦੇ ਹੋ, ਇਹ ਕਿੱਥੋਂ ਦਾ ਸਿਸਟਮ ਆ? ਇਹ ਕੋਈ ਲੋਕਤੰਤਰ ਵਿੱਚ ਕਦੀ ਦੇਖਿਆ ਆਪਾਂ ਵੀ ਕੋਈ ਸਿਆਸੀ ਬੰਦਾ ਬਿਆਨ ਦਿੰਦਾ ਆ ਤੇ ਤੁਸੀਂ ਪੁਲਿਸ ਭੇਜ ਕੇ ਉਹ 'ਤੇ ਪਰਚਾ ਕਰ ਦਿੰਦੇ ਹੋ? ਇੱਦਾਂ ਦੇ ਬਿਆਨ ਤਾਂ ਅਕਸਰ ਇੱਕ ਜਿਹੜੇ ਵਿਰੋਧੀ ਧਿਰ ਦੇ ਨੇਤਾ ਹੁੰਦੇ ਆ ਜਾਂ ਪਾਰਟੀਆਂ ਦੇ ਲੀਡਰ ਇੱਦਾਂ ਦੇ ਬਿਆਨ ਦਿੰਦੇ ਆ, ਪਰ ਤੁਸੀਂ ਉਹਦੀ ਤਹਿ ਤੱਕ ਜਾਓ। ਹਾਂ, ਜੇ ਕੋਈ ਗੱਲ ਤੁਹਾਨੂੰ ਲੱਭਦੀ ਆ ਫਿਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਉਹਦਾ ਸਵਾਲ ਕਰੋ, ਲੇਕਿਨ ਉਹਨਾਂ 'ਤੇ ਪਰਚਾ ਕਰਨਾ ਜਾਂ ਉਹਨਾਂ ਨੂੰ ਆਪਣੇ ਸੱਦ ਕੇ ਉਹਨਾਂ ਦੀ ਪੁੱਛਗਿੱਛ ਕਰਨੀ, ਇਹ ਲੋਕਤੰਤਰਿਕ ਕਦਰਾਂ ਕੀਮਤਾਂ ਦੇ ਬਰਖਲਾਫ ਆ ਤੇ ਜਮਹੂਰੀਅਤ ਨੂੰ ਢਾਹ ਲਾਉਣ ਵਾਲੀ ਗੱਲ ਆ। ਸੋ ਇਹ ਠੀਕ ਹੈ, ਗ੍ਰਨੇਡ ਚੱਲਦੇ ਨਹੀਂ ਚੱਲਣੇ ਚਾਹੀਦੇ, ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਲਾਅ ਐਂਡ ਆਰਡਰ ਸਾਂਭਣਾ ਪੰਜਾਬ ਗੌਰਮੈਂਟ ਦੀ ਪ੍ਰਾਇਓਰਟੀ ਆ, ਲੇਕਿਨ ਨਹੀਂ ਸੰਭਾਲ ਹੋ ਰਿਹਾ ਉਹਨਾਂ ਤੋਂ। 3 ਸਾਲ ਹੋ ਗਏ, ਨਸ਼ਾ ਇੰਨਾ ਵਿਕਿਆ ਪੰਜਾਬ 'ਚ, ਬੇਤਹਾਸ਼ਾ ਆਪਣੇ ਨਸ਼ੇ ਦੀ ਭਰਮਾਰ ਹੋ ਗਈ ਆ। ਹੁਣ ਸਰਕਾਰ ਨੂੰ ਆਪਣੇ ਜਾਗ ਆ ਗਈ, ਹੁਣ ਸਰਕਾਰ ਨਸ਼ੇ ਵਿਰੁੱਧ ਤੁਰੀ ਆ। ਦੇਖਦੇ ਆ ਕਿ ਇਹਦਾ ਜਿਹੜਾ ਸਿੱਟਾ ਆ ਉਹ ਨਿਕਲਦਾ ਆ।
ਹੁੰਦੀਆਂ ਨੇ। ਅਸੀਂ ਤਨਦੇਹੀ ਦੇ ਨਾਲ ਪਿੰਡਾਂ ਵਿੱਚ ਜਾ ਕੇ ਇਹ ਭਰਤੀ ਦੀ ਮੁਹਿੰਮ ਜੰਗੀ ਲੈਵਲ ਤੇ ਸ਼ੁਰੂ ਕਰੀਏ। ਔਰ ਮੈਂ ਆਪਣੇ ਵੱਲੋਂ, ਬੱਬਰ ਅਕਾਲੀ ਮੈਮੋਰੀਅਲ ਟਰਸਟ ਦੇ ਵੱਲੋਂ, ਬਰਾੜ ਸਾਹਿਬ ਤੁਹਾਨੂੰ, ਫਿਲੌਰ ਸਾਹਿਬ ਤੁਹਾਨੂੰ ਔਰ ਮਹਿੰਦਰ ਸਿੰਘ ਜੀ ਤੁਹਾਨੂੰ, ਸਭ ਜੀ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਅਸੀਂ ਪੂਰੀ ਤਨਦੇਹੀ ਦੇ ਨਾਲ ਇਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਜਿਹੜੀ ਵੀ ਤੁਸੀਂ ਸੇਵਾਵਾਂ ਦਿਨ ਰਾਤ ਨਿਭਾ ਰਹੇ ਹੋ, ਉਸ ਦਾ ਸਾਥ ਦੇਵਾਂਗੇ। ਭੁੱਲਾਂ ਦੀ ਮਾਫੀ, ਫਤਿਹ।
ਬਹੁਤ ਧੰਨਵਾਦ ਵੀਰ ਜਸਪਾਲ ਸਿੰਘ ਜੀ। ਸਤਿਕਾਰਯੋਗ ਸਾਧ ਸੰਗਤ, ਸਾਧ ਸੰਗਤ ਜੀ, ਜਿਹੜੀਆਂ ਗੱਲਾਂ ਵੀਰ ਜਸਪਾਲ ਸਿੰਘ ਨੇ, ਉਸ ਤੋਂ ਪਹਿਲਾਂ ਸਰਦਾਰ ਰੇਸ਼ਮ ਸਿੰਘ ਨੇ, ਸਰਦਾਰ ਸੁਰਜੀਤ ਸਿੰਘ ਹੁਣੀ ਕਹਿ ਗਏ ਆ।
ਦੇਸ਼ ਦੇ ਵਿਦੇਸ਼ਾਂ ਦੇ ਸਾਰੇ ਲੋਕ ਭਲੀ ਭਾਂਤ ਇਸ ਗੱਲ ਤੋਂ ਜਾਣੂ ਆ ਕਿ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਅਨੁਸਾਰ, ਜਥੇਦਾਰਾਂ ਦੇ ਹੁਕਮ ਅਨੁਸਾਰ ਸਾਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੈ, ਉਹਦੀ ਮੁਹਿੰਮ ਜਿਹੜੀ ਹੈ ਬੜੀ ਤੇਜ਼ੀ ਦੇ ਨਾਲ ਬੜੀ ਵੱਡੀ ਲੋਕ ਲਹਿਰ ਬਣ ਕੇ ਚੱਲ ਰਹੀ ਹੈ। ਉਸ ਦੇ ਹੀ ਸੰਬੰਧ ਵਿੱਚ ਅੱਜ ਨਵਾਂਸ਼ਹਿਰ ਜ਼ਿਲ੍ਹੇ ਵਿੱਚ ਜਥੇਦਾਰ ਭਿੰਦਰ ਸਿੰਘ ਜੀ ਹੁਸੈਨਪੁਰ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੈ ਜੀ, ਸ਼ਿਮਲਾ ਜੀ, ਤੇ ਸਾਰੇ ਜਿੰਨੇ ਵੀ ਤੁਸੀਂ ਸਾਰੇ ਪ੍ਰਮੁੱਖ ਆਗੂ ਆ, ਅੱਜ ਤੁਹਾਡੇ ਸਾਰਿਆਂ ਦੇ ਦਰਮਿਆਨ ਉਸੇ ਹੀ ਸੰਬੰਧ ਵਿੱਚ ਆਪਾਂ ਸਾਰੇ ਇਕੱਤਰ ਹੋਏ। ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਬਾਰੇ ਜਿਨ੍ਹਾਂ ਨੇ ਪੜ੍ਹਿਆ, ਬੋਗਸ ਭਰਤੀ ਤੇ ਬੋਗਸ ਪ੍ਰਧਾਨ ਬਣ ਗਿਆ, ਜਿਸ ਪ੍ਰਧਾਨ ਨੂੰ ਆਪਾਂ ਸਾਰਾ ਪਹਿਲਾਂ ਸਾਰੀ ਦੁਨੀਆ ਦੇਖ ਚੁੱਕੀ ਆ, ਪੰਥ ਦੇਖ ਚੁੱਕਾ ਆ। ਇਸ ਲਈ ਅੱਜ ਲੋੜ ਆ ਨਵੀਂ ਇੱਕ ਲੀਡਰਸ਼ਿਪ ਨਿਕਲੇ ਔਰ ਅਕਾਲੀ ਦਲ ਮਜ਼ਬੂਤ ਹੋਵੇ ਔਰ ਪੰਥ ਦੀ ਚੜ੍ਹਦੀ ਕਲਾ ਹੋਵੇ ਤੇ ਪੰਜਾਬ ਜਿਹੜਾ ਆ ਉਹ ਖੁਸ਼ਹਾਲੀ ਦੇ ਰਸਤੇ ਤੇ। ਇਸ ਲਈ ਇਹ ਬੇਨਤੀ ਕਰਕੇ ਤੁਹਾਡੇ ਕੋਲ ਹਾਜ਼ਰ ਹੋਇਆ। ਯਕੀਨ ਹੈ।
ਸਰਵਣ ਸਿੰਘ ਜੀ, ਜਿਨ੍ਹਾਂ ਨੇ ਪੂਰੇ ਪੰਥਕ ਹਿਰਦੇ ਦੇ ਨਾਲ ਆਪ ਜੀ ਨੂੰ ਅਪੀਲ ਕੀਤੀ ਹੈ। ਸਾਧ ਸੰਗਤ ਜੀ, ਗੱਲ ਇਸ ਤਰ੍ਹਾਂ ਹੈ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜਾ ਸਿਆਸਤ ਦਾ ਪਿੜ ਆ, ਉਹ ਹੁੰਦੀਆਂ ਤਾਂ ਬਹੁਤ ਸਾਰੀਆਂ ਕਲਾਬਾਜ਼ੀਆਂ ਇੱਦਾਂ ਦੀਆਂ ਹੁੰਦੀਆਂ ਕਿ ਸਿਆਸੀ ਲੋਕ ਕਹਿੰਦੇ ਕੁਛ ਆ, ਕਰਦੇ ਕੁਛ ਆ, ਪਰ ਜਿਹੋ ਜਿਹੀ ਸਿਆਸਤ ਅੱਜ ਦੇ ਦੌਰ ਵਿੱਚ ਅਸੀਂ ਅਕਾਲੀ ਦਲ ਦੇ ਵਿਹੜੇ ਵਿੱਚ ਦੇਖ ਰਹੇ ਹਾਂ, ਉਹ ਪਹਿਲਾਂ ਕਦੇ ਨਹੀਂ ਵੇਖੀ। ਦੇਖੋ ਤੁਹਾਡੇ ਸਾਹਮਣੇ ਕਿ ਕਿਵੇਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਰਬ ਉੱਚਤਾ ਦਾ ਕਹਿੰਦਿਆਂ ਹੋਇਆਂ, ਸਰਬ ਉੱਚਤਾ ਦਾ ਰਾਗ ਗਾਉਂਦਿਆਂ ਹੋਇਆਂ, ਤੇ ਉਸ ਸ੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਤੱਕ ਗਿਆਨੀ ਗੁਰਬਚਨ ਸਿੰਘ ਹੋਣੀ ਬੈਠੇ ਸੀਗੇ ਤੇ ਉਦੋਂ ਤਾਂ ਉਹ ਸਰਵ ਉੱਚ ਸੀਗੇ, ਤੇ ਲੇਕਿਨ ਜਦੋਂ ਅਕਾਲੀ ਦਲ ਨੂੰ ਵਾਸਤੇ ਸਵਾਲ ਪੁੱਛਣ ਲੱਗ ਪਏ ਤੇ ਉਹ ਅਕਾਲੀ ਫੂਲਾ ਸਿੰਘ ਦੇ ਕਰਮਚਾਰੀਆਂ ਦੇ ਤੁਰ ਪਏ ਜਥੇਦਾਰ, ਫਿਰ ਉਹਨਾਂ ਤੇ ਤੋਹਮਤ ਲਾਤੀ ਕਿ ਇਹ ਬੀਜੇਪੀ ਦੇ ਵਰਗਲਾਏ ਹੋਏ ਆ। ਬੜੀ ਹੈਰਾਨੀ ਦੀ ਗੱਲ ਆ ਕਿ ਜਿਹੜਾ ਪ੍ਰਧਾਨ ਆਪੇ ਬਣਿਆ ਪ੍ਰਧਾਨ ਇਹ ਕਹਿ ਰਿਹਾ ਕਿ ਸਾਡੇ ਤਖਤਾਂ ਦੇ ਜਥੇਦਾਰ ਬੀਜੇਪੀ ਦੇ ਵਰਗਲਾਏ ਹੋਏ ਆ। ਤੇ ਮੈਂ ਇੱਕ ਦਿਨ ਅਖਬਾਰ ਵਿੱਚ ਵੀ ਇਹ ਲਿਖਿਆ ਸੀਗਾ ਕਿ ਉਹਨੂੰ ਸ਼੍ਰੀਮਾਨ ਨੂੰ ਪੁੱਛੋ ਕਿ ਜਿਹੜੇ ਗਿਆਨੀ ਗੁਰਬਚਨ ਸਿੰਘ ਜਿਨ੍ਹਾਂ ਨੂੰ ਚੰਡੀਗੜ੍ਹ ਸੱਦਿਆ ਸੀਗਾ, ਉਹ ਕਿਹਦੇ ਵਰਗਲਾਏ ਹੋਏ ਸੀਗੇ?
ਇਹੋ ਜਿਹੇ ਹਾਲਾਤ ਜਿਹੜੇ ਕਿ ਹਉਮੈ, ਹੰਕਾਰ, ਧਨ ਅਤੇ ਸੰਪਦਾ ਦੇ ਆਸਰੇ ਚਲਾਈ ਜਾ ਰਹੀ ਆਪਣੀ ਹੈਂਕੜ ਆ, ਉਹਨੂੰ ਅੱਜ ਤੋੜਨ ਦਾ ਸਮਾਂ ਆ ਗਿਆ। ਤੋ ਸਾਧ ਸੰਗਤ ਜੀ, ਤੁਸੀਂ ਸਾਰਿਆਂ ਨੇ ਲੰਮੇ ਸਮੇਂ ਤੋਂ ਦੇਖਿਆ ਕਿ ਬਹੁਤ ਸਾਰੇ ਆਗੂ ਕਹਿੰਦੇ ਰਹੇ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਅਤੇ ਪੰਥਕ ਕੇਂਦਰ ਨੂੰ ਆਜ਼ਾਦ ਕਰਾਉਣਾ ਹੈ, ਤੇ ਅੱਜ ਤੱਕ ਕਿਸੇ ਲੀਡਰ ਦੀ ਉਹ ਪੂਰੀ ਨਹੀਂ ਪਈ। ਪਰ ਇਹ ਗੁਰੂ ਮਹਾਰਾਜ ਨੇ ਕਲਾ ਵਰਤਾਈ ਆ। ਜਿਵੇਂ ਅੰਗਰੇਜ਼ੀ ਦਾ ਇੱਕ ਕਹਾਣ ਹੈ ਨਾ, ਆਇਰਨ ਕੱਟਸ ਆਇਰਨ, ਲੋਹੇ ਨੂੰ ਲੋਹਾ ਕੱਟਦਾ।
ਪੈਂਦਾ ਸੀ। ਉਸ ਅਕਾਲ ਤਖਤ ਸਾਹਿਬ ਤੇ ਕਾਬਜ਼ ਹੋ ਕੇ ਸਾਡੀ ਸਿਆਸੀ ਉਹ ਹਿਆਵਲ ਦਸਤਾ, ਜਿਸ ਨੂੰ ਪੰਥ ਦੇ ਭਖਦੇ ਮਸਲਿਆਂ ਵਿੱਚ ਆਪਣਾ ਇੱਕ ਵਧੀਆ ਯੋਗਦਾਨ ਦੇਣ ਦਾ ਲੋੜ ਸੀ, ਬਣਾਈ ਗਈ ਸੀ, ਉਹ ਅਕਾਲ ਤਖਤ ਨੂੰ ਹੀ ਪੇਸ਼ ਕਰਨ ਲੱਗ ਪਏ। ਨਤੀਜਾ ਇਹ ਨਿਕਲਿਆ ਕਿ ਜਿਹੜੀ ਸਰਵੋੱਚ ਸੰਸਥਾ ਗੁਰੂ ਪਾਤਸ਼ਾਹ ਜੀ ਦੇ ਸਮੇਂ ਤੋਂ ਸਥਾਪਿਤ ਕਰਕੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।